ਦੇਖਿਆ, ਫਟਾਫਟ ਕੋਈ ਵੀ ਰੀਡਿੰਗ ਲਈ ਐਂਡ ਅਸੀਂ ਉਸ ਤੋਂ ਬਾਅਦ ਚਲੇ ਗਏ, ਠੀਕ ਹੈ। ਉਹ ਹੈਗਾ ਲੈਕਚਰ ਦੇ ਵਿੱਚ ਤੁਸੀਂ ਕਿਤਾਬ ਦੇ ਵਿੱਚੋਂ ਪੜ੍ਹਿਆ, ਅੱਧਾ ਤੁਹਾਨੂੰ ਵੀ ਨਹੀਂ ਆਂਦਾ, ਅੱਧਾ ਮੈਨੂੰ ਵੀ ਨਹੀਂ ਆਂਦਾ, ਲੇਕਿਨ ਅਸੀਂ ਫਟਾਫਟ ਉਹ ਕਰਕੇ ਆ ਗਏ because ਅਸੀਂ ਕਿਤੇ ਨਾ ਕਿਤੇ ਮਿਸ ਆਊਟ ਕਰ ਰਹੇ ਹਾਂ। We are lacking in knowledge of that particular domain, that particular subject, ਠੀਕ ਹੈ। ਇਸ ਕਰਕੇ ਸਾਡੀ ਨੌਲੇਜ ਐਨਹਾਂਸਮੈਂਟ ਕਰਨਾ ਆਪਣਾ ਟੀਚਰ ਦਾ, ਮੈਂ ਇੱਕ ਸਟੇਟਮੈਂਟ ਦਿੰਦਾ ਹੁੰਦਾ, "To teach is to learn twice." ਠੀਕ ਹੈ, ਮੀਨਿੰਗ ਸਮਝਦੇ ਹੋ? ਠੀਕ ਹੈ, ਕਿ ਮੈਂ ਜਦੋਂ ਪਹਿਲਾਂ ਐਜ਼ ਅ ਸਟੂਡੈਂਟ ਮੈਂ ਸਮਝੂੰਗਾ ਉਹਨੂੰ, ਉਸ ਤੋਂ ਬਾਅਦ then I will apply on my students, ਠੀਕ ਹੈ। ਤਾਂ ਉਹਦੇ ਨਾਲ ਮੇਰੀ ਜਿਹੜੀ ਅੰਡਰਸਟੈਂਡਿੰਗ ਹੈ on that topic, on that subject, ਉਹ ਜ਼ਿਆਦਾ ਵਧੀਆ। ਲੇਕਿਨ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਹੈ, ਲੈਕਚਰ ਮੈਂ ਦਿੱਤਾ, ਜੋ ਮਰਜ਼ੀ ਦਿੱਤਾ, ਕੀ ਉਹ ਡਿਸਕਸ਼ਨ ਦੇ ਨਾਲ ਹੈਗਾ ਜਾਂ ਨਹੀਂ ਹੈਗਾ? ਕੀ ਸਟੂਡੈਂਟ ਨੂੰ ਮੈਂ ਇਨਵੋਲਵ ਕੀਤਾ ਡਿਸਕਸ਼ਨਸ? ਠੀਕ ਹੈ। ਕੀ ਤੁਸੀਂ ਫਲਿਪਡ ਕਲਾਸਰੂਮ ਹੈਗਾ, ਸਟੂਡੈਂਟ ਨੂੰ ਟੀਚਰ ਬਣਾਤਾ, ਟੀਚਰ ਸਟੂਡੈਂਟ ਬਣ ਕੇ ਬੈਠ ਗਿਆ? ਹੋ ਸਕਦਾ ਤੁਹਾਡੇ ਕੋਲ ਕਈ ਵਾਰ ਇਸ ਤਰ੍ਹਾਂ ਦੇ ਸਟੂਡੈਂਟ ਆਉਂਦੇ ਨੇ ਕਿ ਜੋ ਬਹੁਤ ਹੀ ਅੱਛੇ ਸਪੀਕਰ ਨੇ, ਓਰੇਟਰ ਨੇਗੇ, ਜਿਨ੍ਹਾਂ ਕੋਲ ਨੌਲੇਜ ਦਾ ਖਜ਼ਾਨਾ ਹੈਗਾ, ਉਹਨਾਂ ਦੀ ਕਮਿਊਨੀਕੇਸ਼ਨ ਨੂੰ ਇੰਪਰੂਵਮੈਂਟ ਕਰਨ ਦਾ ਤੁਹਾਡੇ ਕੋਲ ਮੌਕਾ ਹੈ। ਉਹਨਾਂ ਦੀ ਪਬਲਿਕ ਸਪੀਕਰ ਬਣਾਉਣ ਦਾ ਉਹਨਾਂ ਦਾ ਤੁਸੀਂ ਯੂਜ਼ ਕਰ ਰਹੇ ਹੋ ਜਾਂ ਨਹੀਂ ਕਰ ਰਹੇ? How many are using lecture with the classroom, flipped classroom and discussions? ਕਿੰਨੇ ਯੂਜ਼ ਕਰ ਰਹੇ?
ਸਾਰੇ।
ਦੋ ਤਿੰਨ ਯੂਜ਼ ਕਰ ਰਹੇ ਨੇਗੇ। ਚੌਥਾ ਹੈਗਾ ਮੇਰਾ ਇੰਸਟਰਕਸ਼ਨ ਦਾ ਹੀ part, project based learning. Problem ਦੇਣੀ ਉਹਨਾਂ ਨੂੰ, ਬੱਚਿਆਂ ਨੂੰ, ਉਸ ਪ੍ਰੋਬਲਮ ਨੂੰ ਐਨਾਲਿਟੀਕਲ ਵੇ ਦੇ ਵਿੱਚ ਜਾ ਕੇ ਕੰਮ ਕਰਵਾਉਣਾ, ਠੀਕ ਹੈ, so that the student do it herself or himself. ਜਦੋਂ ਤੱਕ ਉਹ ਪ੍ਰੋਬਲਮ ਨੂੰ ਖੁਦ ਨਹੀਂ ਕਰੇਗੀ, ਉਹਦੀ ਸਮਝ ਨਹੀਂ ਆਏਗੀ। ਤੁਸੀਂ ਇੱਕ ਲੈਕਚਰ ਦਿੱਤਾ, ਉਹ ਕੁਝ ਹੱਦ ਤੱਕ ਯਾਦ ਰੱਖੇਗੀ। ਤੁਸੀਂ ਇੰਟਰੈਕਸ਼ਨ ਕਰ ਲਈ, ਹੋ ਸਕਦਾ ਹੈ ਉਹਦਾ ਲੈਵਲ ਆਫ ਰਿਮੈਂਬਰੈਂਸ ਹੈ ਥੋੜਾ ਸ਼ਾਰਟ ਟਰਮ ਦੇ ਤੋਂ ਲੈ ਕੇ ਮੀਡੀਅਮ ਟਰਮ ਤੱਕ ਹੋ ਜਾਏ।